ਦੇਸ਼ ਵਿਦੇਸ਼ ਵਿੱਚ ਵਸਦਿਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 26 ਜੂਨ 2025 ਦਾ ਦਿਨ ਹੈ ਤੇ ਕੱਲ 25 ਜੂਨ 2000 25 ਦਾ ਦਿਨ ਸੀ ਕੱਲ ਦਾ ਦਿਨ ਬੜਾ ਇਤਿਹਾਸਕ ਦਿਨ ਸੀਗਾ ਪਹਿਲੇ ਸਿੱਖ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਪਹਿਲੇ ਲੋਕ ਰਾਜ ਦੇ ਸਥਾਪਤ ਮਜ਼ਾਰਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਵਾਲੇ ਸਰਹੰਦ ਫਤਿਹ ਕਰਕੇ ਵਜੀਦ ਖਾਨ ਸੂਬਾ ਸਰਹੰਦ ਨੂੰ ਸੋਧ ਕੇ ਸਿੱਖ ਰਾਜ ਦਾ ਝੰਡਾ ਚਲਾਉਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ ਸੰਸਾਰ ਪੱਧਰ ਤੇ ਮਨਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੋ ਪਹਿਲੇ ਸਿੱਖ ਬਾਦਸ਼ਾਹ ਹੋਏ ਆ ਉਹਨਾਂ ਦੀ ਕੁਰਬਾਨੀ ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਆ। ਕੱਲ ਸਾਡਾ ਹਰਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਜਲਾ ਜਲਾਸਵੀ ਸੀਗਾ ਜਰਨਲ ਹਾਊਸ ਸਾਰਾ ਇਕੱਠਾ ਹੋਇਆ ਸੀ ਤਕਰੀਬਨ 12 1 ਵਜੇ ਦਿਨ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਇਹ ਜਰਨਲ ਹਾਊਸ ਚੱਲਦਾ ਰਿਹਾ ਜਿਸ ਕਰਕੇ ਦਿਨ ਦੀਆਂ ਘਟਨਾਵਾਂ ਨਾਲ ਬਹੁਤਾ ਤਾਲਮੇਲ ਨਹੀਂ ਰਿਹਾ ਤੇ ਸ਼ਾਮ ਨੂੰ ਬਹੁਤੀਆਂ ਘਟਨਾਵਾਂ ਦਾ ਪਤਾ ਲੱਗਾ ਪਹਿਲਾਂ ਤਾਂ ਮੈਂ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਇੱਕ ਬੇਨਤੀ ਕਰਕੇ ਫਿਰ ਮੈਂ ਦੂਜੀਆਂ ਘਟਨਾਵਾਂ ਬਾਰੇ ਇਕ ਦੋ ਘਟਨਾਵਾਂ ਬਾਰੇ ਜ਼ਿਕਰ ਕਰਨਾ ਜੋ ਕਲ ਵਰਤੀਆਂ ਬਾਬਾ ਬੰਦਾ ਸਿੰਘ ਬਹਾਦਰ ਲਖਮਣ ਦਾਸ ਲਖਮਣ ਦਾਸ ਤੋਂ ਮਾਧੂ ਦਾਸ ਬਰਾਗੀ ਬਣੇ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ੋਹ ਪ੍ਰਾਪਤ ਕਰਕੇ ਖੰਡੇ ਵਾਟੇ ਦੇ ਅਮਰਤ ਦੀ ਦਾਤ ਲੈ ਕੇ ਗੁਰਬਖਸ਼ ਸਿੰਘ ਬਣੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ ਸੰਸਾਰ ਪ੍ਰਸਿੱਧ ਹੋਏ ਕੱਲ ਹਰਿਆਣਾ ਸਰਕਾਰ ਦੇ ਜਿਹੜੇ ਇਸ਼ਤਿਹਾਰ ਸ਼ਬੀਖਬਾਰਾਂ ਦੇ ਵਿੱਚ ਜੋ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਸਮਰਪਿਤ ਸਨ ਪਰ ਉਹਨਾਂ ਤੇ ਵੀਰ ਬੰਦਾ ਬਿਰਾਗੀ ਲਿਖਿਆ ਹੋਇਆ ਸੀ ਜੀ ਦਾ ਸਾਨੂੰ ਸਖਤ ਇਤਰਾਜ਼ ਹੈ ਤੇ ਕੱਲ ਜਰਨਲ ਹਾਊਸ ਦੇ ਵਿੱਚ ਮੈਂ ਮਤਾ ਜਿਹੜਾ ਅਸੀਂ ਇਹ ਪਾਸ ਕਰਵਾਇਆ ਸਰਬਸੰਮਤੀ ਦੇ ਨਾਲ ਮੈਂ ਇਸ ਗੱਲ ਨੂੰ ਉਠਾਇਆ ਤੇ ਸਾਰੇ ਜਰਨਲ ਹਾਊਸ ਨੇ ਜਕਾਰਿਆਂ ਦੀ ਗੂੰਜ ਦੇ ਨਾਲ ਆਪਣੇ ਆਪ ਇਹਦਾ ਸਮਰਥਨ ਕੀਤਾ ਕਿ ਸਾਡਾ ਜਰਨਲ ਹਾਊਸ ਮਤਾ ਪਾਸ ਕਰਕੇ ਅਸੀਂ ਹਰਿਆਣਾ ਸਰਕਾਰ ਨੂੰ ਫੀਲ ਕਰਦੇ ਹਾਂ ਕਿ ਉਹ ਮਾਧੋਦਾਸ ਬਿਰਾਗੀ ਨਹੀਂ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਮਾਧੋਦਾਸ ਬਰਾਗੀ ਸੀ ਤੇ ਆਪਾਂ ਨੂੰ ਪਤਾ ਹੀ ਆ ਕਿ ਨੰਦੇੜ ਵਿੱਚ ਜਿਹੜਾ ਉਹਨਾਂ ਦਾ ਆਸ਼ਰਮ ਸੀ ਉੱਥੇ ਬਘੂਤੀ ਸਰੀਰ ਤੇ ਮਲਣੀ ਜਟਾਂ ਵਿਧਾਈਆਂ ਓਗੜਨਾਥ ਦੇ ਚੇਲੇ ਸੀ ਆਪਣਾ ਇੱਕ ਪਲੰਗਾ ਡਾਇਆ ਸੀ ਜੋ ਇਤਿਹਾਸ ਦਾ ਜ਼ਿਕਰ ਆ ਕਿ ਉਹਦੇ ਉੱਤੇ ਸਾਧੂਆਂ ਨੂੰ ਬਿਠਾਉਣਾ ਰਿੰਧੀਆਂ ਸਿੱਧੀਆਂ ਨਾਲ ਉਹ ਪਲੰਗਾ ਹਵਾ 'ਚ ਉਠਾ ਦੇਣਾ ਬਾਅਦ ਚ ਮੁੱਦਾ ਕਰ ਦੇਣਾ ਸਾਧੂਆਂ ਨੇ ਡਿੱਗਣਾ ਤੇ ਉਹਨਾਂ ਖਿੜਖੜਾ ਕੇ ਹੱਸਣਾ ਉਹਨਾਂ ਦਾ ਮਜ਼ਾਕ ਉਡਾਉਣਾ ਜਦੋਂ ਮਾਧੋਦਾਸ ਬੈਰਾਗੀ ਸੀ ਉਦੋਂ ਉਹਦੇ ਕਰਤਵੇ ਇਦਾਂ ਦੇ ਸੀ ਪਰ ਜਦੋਂ ਗੁਰੂ ਸਾਹਿਬ ਦੀ ਸ਼ੋਹ ਪ੍ਰਾਪਤ ਹੋਈ ਅਮਰਤ ਦੀ ਦਾਤ ਉਸ ਤੋਂ ਬਾਅਦ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ ਪ੍ਰਸਿੱਧ ਹੋਏ ਜੋ ਉਹਨਾਂ ਨੇ ਜ਼ਾਲਿਮਾਂ ਨੂੰ ਦੋਖੀਆਂ ਨੂੰ ਗੁਰੂ ਘਰਦਿਆਂ ਨੂੰ ਸੋਧਿਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਦਸ਼ਾਹ ਮਹਾਰਾਜ ਨੂੰ ਸ਼ਹੀਦ ਕਰਨ ਵਾਲੇ ਜਾਂ ਸਭ ਜਿਆਦਿਆਂ ਨੂੰ ਸ਼ਹੀਦ ਕਰਨ ਵਾਲੇ ਉਸ ਸਮਾਣੇ ਦੇ ਜਲਾਦਾਂ ਨੂੰ ਸੋਧਿਆ ਸੰਡੌਰੇਦਿਆਂ ਨੂੰ ਸੋਧਿਆ ਜੀਤਖਾਂ ਸੂਬਾ ਸਰਹੰਦ ਨੂੰ ਸੋਧਿਆ ਉਹ ਜਦੋਂ ਮਾਧੋਦਾਸ ਬਰਾਗੀ ਸੀ ਉਸ ਵੇਲੇ ਉਹਨਾਂ ਦੇ ਕਰਤੱਵ ਕੀ ਸੀ ਜਦੋਂ ਵੀਰ ਬੰਦਾ ਬਰਾਗੀ ਜਦਾਂ ਨਾਮ ਜਿਹੜਾ ਦਿੱਤਾ ਜਾਂਦਾ ਅਸੀਂ ਕੱਲ ਮਤਾ ਪਾਸ ਕਰਕੇ ਹਰਿਆਣਾ ਸਰਕਾਰ ਨੂੰ ਭੇਜਿਆ ਕਿ ਗਾਂ ਤੋਂ ਜਲੀਆਂ ਵੀ ਐਡਾ ਜਾਂ ਇਸ਼ਤਿਹਾਰ ਜੋ ਉਹਨਾਂ ਦੇ ਸਬੰਧ ਵਿੱਚ ਸਮਗਰੀ ਛਾਪੀ ਜਾਵੇ ਉਹਦੇ 'ਚ ਬਾਬਾ ਬੰਦਾ ਸਿੰਘ ਬਹਾਦਰ ਉਹ ਸਾਡੇ ਪਹਿਲੇ ਸਿੱਖ ਬਾਦਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਪਹਿਲੇ ਲੋਕ ਰਾਜ ਦੇ ਉਹ ਸੰਸਥਾਪਕ ਨੇ ਸੋ ਇਹ ਕੱਲ ਮਤਾ ਜਿਹੜਾ ਉਹ ਪਾਸ ਕਰਕੇ ਭੇਜਿਆ ਗਿਆ ਇਹ ਸਾਨੂੰ ਇਸ ਗੱਲ ਦਾ ਸਖਤ ਇਤਰਾਜ਼ ਹੈ ਕਿ ਇੱਕ ਸਟੇਟ ਦੀ ਸਰਕਾਰ ਦੇ ਵੱਲੋਂ ਉਹਨਾਂ ਦੇ ਨਾਮ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾਵੇ। ਦੂਸਰੀ ਬੇਨਤੀ ਮੈਂ ਕਰਨੀ ਚਾਹੁੰਦਾ ਕੱਲ ਦਿੱਲੀ ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਜਰਨਲ ਇਲਾਖ ਦੀ ਚੋਣ ਹੋਈ ਉਹਦੇ ਵਿੱਚ ਮੁੜ ਸਰਦਾਰ ਹਰਮੀਤ ਸਿੰਘ ਕਾਲਕਾ ਨੂੰ ਪ੍ਰਧਾਨ ਤੇ ਸਰਦਾਰ ਜਗਦੀਪ ਸਿੰਘ ਕਾਲੂ ਨੂੰ ਜਰਨਲ ਸਕੱਤਰ ਚੁਣਿਆ ਗਿਆ ਮੈਂ ਉਹਨਾਂ ਨੂੰ ਵਧਾਈ ਦੇਣਾ। ਤੀਸਰੀ ਜਿਹੜੀ ਵਿਸ਼ੇਸ਼ ਮੈਂ ਬੇਨਤੀ ਕਰਨੀ ਚਾਹੁੰਨਾ ਸੰਗਤਾਂ ਦੇ ਨਾਲ ਕਿ ਕੱਲ ਪੰਜਾਬ ਦੀ ਵਿਜੀਲੈਂਸ ਦੇ ਵੱਲੋਂ ਵਿਕਰਮ ਸਿੰਘ ਮਜੀਠੀਆ ਅਕਾਲੀ ਆਗੂ ਤੇ ਸਾਬਕਾ ਮਨਿਸਟਰ ਪੰਜਾਬ ਸਰਕਾਰ ਬਾਦਲ ਪਰਿਵਾਰ ਦਾ ਰਿਸ਼ਤੇਦਾਰ ਸੁਖਬੀਰ ਸਿੰਘ ਬਾਦਲ ਦਾ ਸਾਲਾ ਜਿਸ ਤਰ੍ਹਾਂ ਉਹਦੇ ਘਰ 'ਚ ਪੁਲਿਸ ਨੇ ਦਾਖਲ ਹੋ ਕੇ ਉਹਨੂੰ ਗ੍ਰਿਫਤਾਰ ਕੀਤਾ ਮੈਂ ਕਹਿਣਾ ਚਾਹੁੰਨਾ ਕੱਲ ਬੜੀਆਂ ਜੜੀਆਂ ਸੀਗੀਆਂ ਉਹਨਾਂ ਦੇ ਸਪਾਸ ਸਲਾਰਾਂ ਵੱਲੋਂ ਉਹਨਾਂ ਦੇ ਸਾਥੀਆਂ ਦੇ ਵੱਲੋਂ ਖ਼ਬਾਰਾਂ ਜਾਂ ਉਹਦੀ ਵਾਈਫ ਦੇ ਵੱਲੋਂ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਕਿ ਸਰਕਾਰ ਨੇ ਤੱਕਾ ਕੀਤਾ ਸਰਕਾਰ ਨੇ ਤੱਕਾ ਕੀਤਾ ਮੈਂ ਇੱਕ ਬੇਨਤੀ ਕਰਦਾ ਜਦੋਂ ਬਾਦਲਾਂ ਦੀ ਸਰਕਾਰ ਸੀ ਮਜੀਠੀਆ ਨੂੰ ਮੰਤਰੀ ਸੀ ਉਦੋਂ ਇਹ ਤੱਕਾ ਕਰਦੇ ਰਹੇ ਸੀ ਉਦੋਂ ਵੀ ਵਿਰੋਧ ਕੀਤਾ ਤੇ ਅੱਜ ਜੇ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਦੇ ਕਹਿਣ ਸਾਰ ਤੱਕਾ ਕੀਤਾ ਇਸ ਤਰ੍ਹਾਂ ਘਰ 'ਚ ਜ਼ਬਰਦਸਤੀ ਵੜ ਕੇ ਤੇ ਉਹ ਗ੍ਰਿਫਤਾਰ ਕੀਤਾ ਅਸੀਂ ਹਰੇਕ ਤੱਕੇ ਛਾਹੀ ਦੀ ਨਖੇਦੀ ਕਰਦੇ ਹਾਂ ਤੱਕਾ ਕੋਈ ਸਰਕਾਰ ਕਰੇ ਸਰਕਾਰੀ ਜ਼ਬਰ ਜ਼ੁਲਮ ਦੇ ਖਿਲਾਫ ਆ ਾਰੇ ਉਹਨਾਂ ਨੂੰ ਆਪਣੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਅਜ ਹਜ ਦੰਦਾ ਨਾ ਖੋਲਣੀਆਂ ਪੈ ਰੀਆਂ ਮੈਂ ਕਹਿਣਾ ਚਾਹੁੰਨਾ ਵਿਕਰਮ ਸਿੰਘ ਵਜੀਠੀਆ ਜਾਂ ਅਕਾਲੀਆਂ ਨੂੰ ਜਿਨ੍ਹਾਂ ਨੇ ਆਪਣੇ ਰਾਜ ਵਿੱਚ ਜੋ ਕੁਝ ਕੀਤਾ ਅਜ ਭੁੱਲ ਗਏ ਮੈਨੂੰ ਬੜਾ ਤਰਸ ਆਇਆ ਵਿਕਰਮ ਸਿੰਘ ਵਜੀਠੀਆ ਦੀ ਧਰਮ ਪਤਨੀ ਨੇ ਕਿਹਾ ਮੇਰੇ ਮਾਤਾ ਸੀ 60 ਸਾਲ ਦੇ ਬਜ਼ੁਰਗ ਉਥੇ ਪੁਲਿਸ ਵੜ ਗਈ ਸਾਡੇ ਬੱਚੇ ਸੀ ਉਥੇ ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਬੀਬੀ ਜੀ ਤੁਹਾਡੇ ਪਤੀ ਦੇਵ ਤੁਹਾਡੀ ਸਰਕਾਰ ਤੁਹਾਡੇ ਰਿਸ਼ਤੇਦਾਰ ਜਦੋਂ ਉਹਨਾਂ ਨੇ ਵੀ ਆਹੀ ਕੁਝ ਕੀਤਾ ਇਹਨਾਂ ਦਾ ਹੀ ਇਹਨਾਂ ਦੇ ਪਾਏ ਪੂਰਨਿਆਂ ਤੇ ਅੱਜ ਦੂਜੀਆਂ ਸਰਕਾਰਾਂ ਚੱਲ ਰਹੀਆਂ ਨੇ ਉਹੀ ਪੁਲਿਸ ਹੈ ਤੁਹਾਡੇ ਜਿਹਨੂੰ ਤੁਸੀਂ ਬਾਬਾ ਬੋੜ ਕਹਿੰਨੇ ਆ ਉਹਨੇ ਝੂਠੇ ਪੁਲਿਸ ਮੁਕਾਬਲੇ ਬਾਬਾ ਬੂਝਾ ਸਿੰਘ ਦਾ ਮੁਕਾਬਲਾ ਬਣਾ ਕੇ ਸ਼ੁਰੂ ਕੀਤੇ ਸੀ ਪੰਜਾਬ ਚ ਕਿੰਨੇ ਮੁਕਾਬਲੇ ਬਣਾਏ ਗਏ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਇਨਸਾਫ ਮੰਗਦੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਬਿਆਦਵੀ ਕਾਂਡ ਵਾਪਰਿਆ ਤੁਹਾਡੇ ਤੋ ਇਹ ਪ੍ਰਚਾਰਕਾਂ ਨੂੰ ਗ੍ਰਿਫਤਾਰ ਕਰ ਕਰ ਜੇਲ੍ਹਾਂ ਚ ਡੱਕਿਆ ਤੁਸੀਂ ਪਾਬੰਦੀਆਂ ਲਾਈਆਂ ਆਪਣੇ ਰਾਜ ਦੇ ਵਿੱਚ ਔਰ ਗੁਰੂ ਘਰ ਦੇ ਦੁਖੀ ਸਵਾਗ ਰਚਣ ਵਾਲੇ ਨੂੰ ਤੁਸੀਂ ਪੋਸਤ ਪਣਾਈ ਕੀਤੀ ਉਹਦੇ ਤੁਸੀਂ ਚੋਰ ਚਰਚਾਵਾ ਕਰਾਈਆਂ ਉਹਦੇ ਡੇਰਿਆਂ ਦੀ ਰਾਖੀ ਕੀਤੀ ਜੇ ਮੇਰੇ ਵਰਗਾ ਸਿੱਖ ਕੋਈ ਪ੍ਰਚਾਰ ਦੇ ਰਾਹ ਤੇ ਤੁਰਿਆ ਤੇ ਤੁਸੀਂ ਗ੍ਰਿਫਤਾਰੀਆਂ ਕੀਤੀਆਂ ਆਹੀ ਕੁਛ ਤੁਹਾਡੀ ਪੁਲਿਸ ਕਰਦੀ ਰਹੀ ਤੁਹਾਡੇ ਰਾਜ ਚ ਜਿਹੜਾ ਅੱਜ ਤੁਹਾਡੇ ਨਾਲ ਹੋਇਆ ਕਹਿੰਦੇ ਆ ਕਿ ਅੱਜ ਜਦੋਂ ਆਪਣੇ ਘਰ ਲੱਗੀ ਆ ਤੇ ਉਹ ਅੱਗ ਲੱਗਦੀ ਆ ਦੂਜੇ ਦੇ ਲੱਗੀ ਦਾ ਬਸੰਤਰ ਲੱਗਦੀ ਆ। ਜੱਗ ਨਾਲ ਜੋ ਕੁਝ ਬੀਤਿਆ ਤੁਹਾਡੇ ਸਾਹਮਣੇ ਜੋ ਹੱਡੀ ਬੀਤਿਆ ਮੈਂ ਉਹ ਸੰਗਤ ਨਾਲ ਸਾਂਝੇ ਕਰਨਾ ਚਾਹੁੰਨਾ ਮੈਂ ਸੰਗਤ ਨੂੰ ਅਪੀਲ ਕਰਨੀ ਚਾਹੁੰਨਾ ਕਿ ਇਨ੍ਹਾਂ ਬਾਦਲਾ ਨੇ ਮਜੀਠੀਆਂ ਨੇ ਆਹੀ ਕੁਛ ਕੀਤਾ ਜੋ ਕੁਝ ਅੱਜ ਇਨ੍ਹਾਂ ਨਾਲ ਹੋ ਰਿਹਾ ਇਨ੍ਹਾਂ ਨੂੰ ਗੁਰਬਾਣੀ ਦੇ ਉਹ ਵਾਕ ਯਾਦ ਕਰਨੇ ਚਾਹੀਦੇ ਆ ਸਤਿਗੁਰ ਸੱਚੇ ਬਾਦਸ਼ਾਹ ਨੇ ਬਾਣੀ ਚ ਪਹਿਲਾਂ ਹੀ ਫੈਸਲਾ ਦੇ ਦਿੱਤਾ ਕਿ ਜੈਸਾ ਬੀਜਾ ਸੋਲ ਹੋਣਾ। ਦੇਹੋ ਜਿਆ ਬੀਜਿਆ ਵਧਣਾ ਪੈਣਾ ਪੰਜਾਬ ਦੀ ਹੈ ਕੋਈ ਜੇਲ ਜਿਹੜੀ ਸਾਨੂੰ ਨਹੀਂ ਦਿਖਾਈ ਕੀ ਕਸੂਰ ਸੀ ਇਹ ਪ੍ਰਚਾਰ ਕਰਦੇ ਸੀ ਧਰਮ ਦਾ ਅਸੀਂ ਪਖੰਡਵਾਦ ਦਾ ਵਿਰੋਧ ਕਰਦੇ ਸੀ ਅਮਰ ਸੰਚਾਰ ਕਰਦੇ ਸੀ ਤੁਸੀਂ ਸਾਡੇ ਤੇ ਪਾਬੰਦੀਆਂ ਲਾਈਆਂ ਮੈਂ ਕਿਦੋਂ ਫੋਟੋਆਂ ਵੀ ਸਾਂਝੀਆਂ ਕਰੂੰਗਾ ਅੱਜ ਮੈਨੂੰ ਸੁਕਰਮ ਸਿੰਘ ਮਜੀਠੀਆ ਦੇ ਬੱਚਿਆਂ ਦੀ ਤਸਵੀਰ ਵੇਖ ਕੇ ਯਾਦ ਵੀ ਮੇਰਾ ਤਾਂ ਬੱਚਾ ਉਦੋਂ ਇਦੋਂ ਵੀ ਛੋਟਾ ਸੀ ਪ੍ਰਭਾਨ ਸਿੰਘ ਜਦੋਂ ਮਾਂ ਦੀ ਕੁਛੜ ਚੜ੍ਹ ਕੇ ਉਹ ਤਰੀਕਾਂ ਤੇ ਆਉਂਦਾ ਸੀ ਤੇ ਜੇਲ੍ਹ 'ਚ ਮੁਲਾਕਾਤਾਂ ਲਈ ਆਉਂਦਾ ਸੀਗਾ ਜਦੋਂ ਮੇਰੇ ਨਾਲ ਜਾਂਦੇ ਆ ਸਾਡੀਆਂ ਗੱਡੀਆਂ ਨੂੰ ਘੇਰ ਲਿਆ ਜਾਂਦਾ ਸੀਗਾ ਸੁਖਬੀਰ ਸਿੰਘ ਬਾਦਲ ਬਿਕਰਮ ਮਜੀਠੀਆ ਦੇ ਇਸ਼ਾਰਿਆਂ ਤੇ ਤੇ ਸਾਨੂੰ ਉੱਥੋਂ ਗ੍ਰਿਫਤਾਰ ਕਰਕੇ ਉਹਨਾਂ ਦੀ ਹਾਜ਼ਰੀ 'ਚ ਲੈ ਜਾਂਦੇ ਸੀ ਬੱਚਿਆਂ ਦੇ ਸਾਹਮਣੇ ਬੱਚੇ ਵੇਖਦੇ ਸੀ ਕਸੂਰ ਕੀ ਸੀ ਧਰਮ ਦਾ ਪ੍ਰਚਾਰ ਧਰਮ ਦੇ ਪ੍ਰਚਾਰ ਤੇ ਰੋਗ ਅਸੀਂ ਗੁਰਦੁਆਰੇ ਸਾਡੇ ਗੁਰਦੁਆਰਿਆਂ ਤੇ ਉੱਤੇ ਕਬਜ਼ੇ ਕੀਤੇ ਕੋੜ ਸ਼ਮੀਰ ਗੁਰਦੁਆਰਾ ਜੰਡਾਲੀ ਸਰਸਵਤ ਦੀ ਰਾਤ ਨੂੰ ਚੱਕਿਆ ਇਹਨਾਂ ਜ਼ਿਲ੍ਹਿਆਂ ਦੀ ਪੁਲਿਸ 35-40 ਗੱਡੀਆਂ ਦੋ ਐਸਐਸਪੀ ਹਾਜ਼ਰ ਸੀਗੇ ਮਾਨਸਾ ਤੇ ਫਰੀਦਕੋਟ ਦਾ ਰੋਪਿੰਦਰ ਸਿੰਘ ਖੱਡੜਾ ਐਸਐਸਪੀ ਮਾਨਸਾ ਸਰਜੀਤ ਸਿੰਘ ਕਾਲੋਂ ਫਰੀਦਕੋਟ ਉਹਨਾਂ ਦੀ ਗਵਾਹੀ ਚ ਪੁਲਿਸ ਫੋਰਸਾਂ ਨਾਲ ਬਠਿੰਡੇ ਦੀ ਫੋਰਸ ਬਠਿੰਡੇ ਦਾ ਐਸਐਸਪੀ ਨਾਲ ਨਹੀਂ ਸੀ ਆਇਆ ਉਦੋਂ ਗੁਰਪ੍ਰੀਤ ਸਿੰਘ ਭੁੱਲਰ ਸੀ ਉੱਥੇ ਸਾਨੂੰ ਅੱਧੀ ਰਾਤ ਨੂੰ ਗ੍ਰਿਫਤਾਰ ਕਰਕੇ ਫਰੀਦਕੋਟ ਲੈ ਗਏ ਮੇਰੇ ਸਾਥੀਆਂ ਨੂੰ ਵੀ ਗੁਰੂ ਕੇ ਲੰਗਰ 'ਚ ਸੇਵਾ ਕਰਨ ਵਾਲੇ ਦਰਬਾਰ 'ਚ ਸੇਵਾ ਕਰਨ ਵਾਲੇ ਗ੍ਰੰਥੀ ਸਿੰਘਾਂ ਨੂੰ ਸਾਡੇ ਜੁੱਤੀਆਂ ਜੋੜੇ ਵੀ ਤੁਹਾਡੇ ਦਾ ਜੇ ਜੁੱਤੀਆਂ ਜੋੜੇ ਨਹੀਂ ਚੱਕੇ ਵਿਜੀਲੈਂਸ ਨੇ ਸਾਡੇ ਤਾਂ ਜੁੱਤੀਆਂ ਜੋੜੇ ਵੀ ਟਰੰਕਾਂ 'ਚ ਪਾ ਕੇ ਲੈ ਗਏ ਸੀ ਤੇ ਸਾਡੇ ਤੇ ਮੁਕਾਦਮੇ ਤੋਂ ਪੌਣੇ 2 ਮਹੀਨੇ ਮੈਨੂੰ ਫਰੀਦਕੋਟ ਦੀ ਜੇਲ੍ਹ 'ਚ ਬੰਦ ਰੱਖਿਆ ਕਸੂਰ ਕੀਆ ਹਰਿਆਣਾ ਕਮਿਟੀ ਕੋ ਬਣਾਈ ਹਰਿਆਣਾ ਕਮਿਟੀ ਹਰਿਆਣਾ ਸਰਕਾਰ ਨੇ ਬਣਾਈ ਸੀ ਗੁਰਦੁਆਰਿਆਂ ਦਾ ਪ੍ਰਬੰਧ ਕਿਉਂ ਲਿਆ ਚੀਕੇ ਗੁਰਦੁਆਰੇ ਦਾ ਪ੍ਰਬੰਧ ਲਿਆ ਸੀਗਾ ਸਾਡੀਆਂ ਗੱਡੀਆਂ ਤੋਜਣ ਕਰਕੇ ਲੈ ਕੇ ਲਵਾਰਸ ਖੜੀਆਂ ਦਿਖਾ ਕੇ ਉਹਨਾਂ ਜੇ ਕਿ 47ਾਂ ਦੇ ਰੌਂਦ ਪਾਏ ਥੋੜੇ ਦੇ ਤਾਂ ਜੇ ਵਿਜੀਲੈਂਸ ਨੇ ਏਕੇ 47ਾਂ ਦੇ ਰੌਂਦ ਨਹੀਂ ਪਾਏ ਤੁਸੀਂ ਤਾਂ ਏਕੇ 47ਾਂ ਦੇ ਰੌਂਦ ਪਾਉਂਦੇ ਰਹੇ ਆ ਝੂਠੇ ਮੁਕਦਮੇ ਸਾਡੇ ਕਿੰਨੇ ਫੇਸ ਕੀਤੇ 553 ਦੀਆਂ ਜ਼ਮਾਨਤਾਂ ਵੀ ਹਾਈ ਕੋਰਟ ਚ ਹੋਈਆਂ ਭੀਖੀ ਕੀਰਤਨ ਦਰਬਾਰ ਨੂੰ ਚੱਲੇ ਸੀ ਦੋ ਦਿਵਾਨ ਲੱਗੇ ਤੀਜੇ ਤੇ ਜਾ ਰਹੇ ਅਮਰਤ ਸੰਚਾਰ ਹੁਣ ਆ ਸੀਗਾ ਤੁਸੀਂ ਕੋੜ ਸਮੀਰ ਗੁਰਦਾਰੇ ਦੇ ਬਾਹਰ ਨਿਕਲਦੇ ਆਂ ਗ੍ਰਿਫਤਾਰ ਕਰ ਲਿਆ ਕੀਰ ਸਰ ਸਿੰਘ ਡੀਐਸਪੀ ਇੱਕ ਭਾਰਤਵਾਜ ਔਰ ਇੱਕ ਡੀਐਸਪੀ ਬਲਜੀਤ ਸਿੰਘ ਮੇਰੇ ਪਿੰਡ ਦਾ ਹੀ ਸੀਗਾ ਤੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਲੈ ਗਏ ਆਪਣਾ ਜਿਹੜਾ ਥਾਣਾ ਸੀਗਾ ਤੁਹਾਡਾ ਆਪਣਾ ਜਿਹੜਾ ਹੈ ਮਾ ਕੁਸਲਾ ਕੁਸਲਾ ਪਹਿਲਾਂ ਰੈਸਟ ਹਾਊਸ ਫਿਰ ਉਸ ਤੋਂ ਬਾਅਦ ਥਾਣਾ ਜਿਹੜਾ ਸੀ ਨੇੜੇ ਜੋੜਕੀਆਂ ਜੋੜਕੀਆਂ ਥਾਣੇ 'ਚ ਫਿਰ ਰਾਤ ਨੂੰ ਫਿਰੋਜ਼ਪੁਰ ਜੇਲ੍ਹ ਤੁਸੀਂ ਸਾਡੇ ਤੇ ਇੰਨਾ ਜ਼ਬਰ ਤੇ ਜ਼ੁਲਮ ਕੀਤਾ ਪੰਜਾਬ ਦੀ ਕਿਹੜੀ ਜੇਲ ਜਲੀ ਮੈਨੂੰ ਨਹੀਂ ਦਿਖਾਈ ਧਰਮ ਪ੍ਰਚਾਰ ਦੇ ਪਬੰਦੀਲਾਂ ਬਠਿੰਡਾ ਜੇਲ ਫਰੀਦਕੋਟ ਜੇਲ ਫਿਰੋਜ਼ਪੁਰ ਜੇਲ ਕਪੂਰਥਲਾ ਜੇਲ ਹੁਸ਼ਿਆਰਪੁਰ ਜੇਲ ਗਰਦਾਸਪੁਰ ਜੇਲ ਔਰ ਇਧਰ ਹਰਿਆਣੇ ਦੀ ਹਸਾਰ ਜੇਲ ਜਦੋਂ ਤੁਸੀਂ ਮੈਨੂੰ ਲੰਡਨ ਤੋਂ ਆਏ ਨੂੰ ਅੰਮ੍ਰਿਤਸਰ ਗ੍ਰਿਫਤਾਰ ਕਰਕੇ ਤੇ ਇਧਰ ਭਜਵਾ ਦਿੱਤਾ ਸੀਗਾ ਹਸਾਰ ਦੀ ਜੇਲ ਚ ਕਸੂਰ ਕੀ ਹੈ ਹਰਿਆਣਾ ਕਮੇਟੀ ਕੋ ਬਣਾਈ ਹੈ ਕਸੂਰ ਕੀ ਹੈ ਸਰਸੇ ਵਾਲੇ ਦਾ ਵਿਰੋਧ ਕਿਉਂ ਕਰਦੇ ਆਂ ਅਸੀਂ ਡਾਕਾ ਮਾਰਿਆ ਸੀ ਕਿਤੇ ਅਸੀਂ ਕਿਹਦਾ ਕਤਲ ਕੀਤਾ ਸੀਗਾ ਸਾਨੂੰ ਹੀ ਗ੍ਰਿਫਤਾਰ ਤੁਸੀਂ ਇਹ ਤੁਹਾਡੀਆਂ ਹੁਣ ਆਪਣੇ ਹੱਥਾਂ ਦੀਆਂ ਦਿੱਤੀਆਂ ਦੰਦਾ ਨਾਲ ਖੋਲਣੀਆਂ ਪੈਰੀਆਂ ਮੈਂ ਕਹਿਣਾ ਚਾਹੁੰਦਾ ਅੱਜ ਮੈਨੂੰ ਹਮਦਰਦੀ ਆ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਦੇ ਨਾਲ ਕਿ ਉਹਨੇ ਆਪਣਾ ਦੁੱਖ ਦਰਦ ਉਹਦਾ ਛਲ ਗਿਆ ਪਰ ਉਹਨੂੰ ਦੇਖਣਾ ਚਾਹੀਦਾ ਕਿ ਇਹਨਾਂ ਦੇ ਰਾਜ ਚ ਕੀ ਕੁਝ ਹੁੰਦਾ ਰਿਹਾ ਮੈਂ ਫੋਟੋਆਂ ਵੀ ਸਾਂਝੀਆਂ ਕਰੂੰਗਾ ਕਿ ਜਦੋਂ ਸਿਖਰ ਦੁਪਹਿਰਾਂ ਜੇਠ ਹੜ ਦਾ ਮਹੀਨਾ ਹੁੰਦਾ ਸੀਗਾ ਸਿਖਰ ਦੀ ਗਰਮੀ ਹੁੰਦੀ ਸੀ ਤੇ ਡੇਢ ਦੋ ਸਾਲ ਦਾ ਮੇਰਾ ਪੁੱਤਰ ਆ ਕੇ ਤਰੀਕ ਤੇ ਬਾਹਰ ਸੰਗਤਾਂ ਦੇ ਨਾਲ ਖੜਾ ਹੁੰਦਾ ਸੀ ਜਾਂ ਫਰੀਦਕੋਟ ਜੇਲ੍ਹ ਦੇ ਬਾਹਰ ਮੁਲਾਕਾਤ ਲਈ ਖੜਾ ਹੁੰਦਾ ਸੀ ਜਾਂ ਜਦੋਂ ਕਾਰ ਵਿੱਚ ਕਿਤੇ ਨਾਲ ਜਾ ਰਹੇ ਤੇ ਉਹਨਾਂ ਨੂੰ ਮੇਰੇ ਸਾਥੀ ਸਿੰਘਾਂ ਨੂੰ ਛੋਟ ਛੋਟੀ ਉਮਰ ਦੇ ਕੀਰਤਨ ਕਰਨ ਵਾਲੇ ਸਾਥੀ ਸਿੰਘਾਂ ਨੂੰ ਫੜ ਕੇ ਜੇਲਾਂ 'ਚ ਡੱਕਿਆ ਗੁਰੂ ਕੇ ਲੰਗਰ ਦੀ ਸੇਵਾ ਕਰਨ ਵਾਲਿਆਂ ਨੂੰ ਮੇਰੇ ਸਾਥੀਆਂ ਨੂੰ ਫੜ ਫੜ ਜੇਲਾਂ 'ਚ ਡੱਕਿਆ ਹੱਥਾਂ ਦੀਆਂ ਦਿੱਤੀਆਂ ਹੁਣ ਦੰਦਾ ਨਾ ਖੋਲਣੀਆਂ ਪੈ ਰਹੀਆਂ ਇਹ ਹਸਾਬਕਤਾ ਵੀ ਹੋ ਰਿਹਾ ਜੈਸਾ ਬੀਜਾ ਸੋਲਣਾ ਜੋ ਬੀਜਾ ਵੱਢਣਾ ਪੈ ਰਿਹਾ ਇਹ ਗੁਰਬਾਣੀ ਦੇ ਬਚਨ ਜਦੋਂ ਆਪਣੇ ਲੱਗਦੀ ਉਦੋਂ ਅੱਗ ਲੱਗਦੀ ਹੈ ਦੂਜੇ ਦੇ ਤਾਂ ਬਸੰਤਰ ਲੱਗਦੀ ਹੈ ਅੱਜ ਜੋ ਵਿਕਰਮ ਸਿੰਘ ਮਜੀਠੀਆ ਇਹਨਾਂ ਦੇ ਕੀਤੇ ਗੁਨਾਹ ਜਿਹੜੇ ਇਹਨਾਂ ਨੂੰ ਭੁਗਤਣੇ ਪੈ ਰਹੇ ਜੋ ਇਹਨਾਂ ਨੇ ਆਪਣੇ ਰਾਜ ਭਾਗ ਦੇ ਕੀਤੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਭੁਗਤਣੇ ਪੈਣਗੇ ਮੈਂ ਕਹਿਣਾ ਚਾਹੁੰਦਾ ਉਹਨਾਂ ਨੂੰ ਵੀ ਤਿਆਰੀ ਰੱਖਣੀ ਚਾਹੀਦੀ ਹੈ ਹੋ ਸਕਦਾ ਉਹਨੂੰ ਵੀ ਇਸ ਤਰ੍ਹਾਂ ਦੇ ਤੁਰਨਾ ਪਵੇ ਕਿਉਂਕਿ ਤਿਆਰੀ ਰੱਖਣੀ ਚਾਹੀਦੀ ਇਹਨੂੰ ਆਪਦਾ ਪੂਰੀ ਬਿਸਤਰਾ ਬੰਨ ਕੇ ਰੱਖਣਾ ਚਾਹੀਦਾ ਪਤਾ ਨਹੀਂ ਕਿਹੜੀ ਸਰਕਾਰ ਜਦੋਂ ਸਰਕਾਰ ਇਸ ਰਾਹ ਤੇ ਤੁਰੀ ਆ ਤਾਂ ਆ ਮੈਂ ਕਿ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ ਕਿਸੇ ਨਾ ਅਨਿਆਇ ਨਹੀਂ ਹੋਣਾ ਚਾਹੀਦਾ ਪਰ ਨਿਆਂ ਤਾਂ ਜਿਹੜਾ ਬੀਜਿਆ ਜਾਂ ਉਹ ਵੱਡਣਾ ਹੀ ਪੈਣਾ। ਤੁਸੀਂ ਤਾਂ ਹਾਲਟਾਂ ਪਾਉਂਦੇ ਰਹੇ ਏਕੇ 47 ਦੇ ਰੌਂਦ ਪਾਉਂਦੇ ਰਹੇ ਝੂਠੇ ਮੁਕਾਦਮੇ ਧੋਜਣ ਕਰਕੇ ਗੱਡੀਆਂ ਨੂੰ ਗੁਰਦੁਆਰਿਆਂ ਤੇ ਕਬਜ਼ੇ ਕੀਤੇ ਤੁਸੀਂ ਤੇ ਅੱਜ ਅੱਜ ਹੁਣ ਚੀਕਾਂ ਕਿਉਂ ਮਾਰਦੇ ਹੁਣ ਭੁਗਤੋ ਮੈਂ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਨਾ ਕਿ ਬਾਦਲ ਮਜੀਠੀਏ ਇਹਨਾਂ ਜੋ ਕੁਝ ਕੀਤਾ ਜਿਨ੍ਹਾਂ ਨੂੰ ਭੁਗਤਣਾ ਪੈ ਰਿਹਾ ਇਹਨਾਂ ਦਾ ਹਸਾਬ ਕਿਤਾਬ ਜਿਹੜਾ ਹੋ ਰਿਹਾ ਵਾ ਔਰ ਇਹਨਾਂ ਨੂੰ ਹੁਣ ਉਹ ਜੋ ਇਹਨਾਂ ਨੇ ਬੀਜਿਆ ਉਹਨੂੰ ਵੱਡਣਾ ਚਾਹੀਦਾ ਔਰ ਸੰਗਤਾਂ ਨੂੰ ਸੂਚਿਤ ਔਰ ਮੈਂ ਇਹਨਾਂ ਦੇ ਜਿਹੜੇ ਟੁਕੜਬੋਚ ਆ ਜਿਹੜੇ ਚੱਪਲੀ ਝਾੜ ਆ ਸੁਪਾ ਸਲਾਰ ਇਹਨਾਂ ਦੇ ਜਿਹੜੇ ਕਮੈਂਟਾਂ ਦੇ ਵਿੱਚ ਮੈਂ ਸਾਰਿਆਂ ਨੂੰ ਚੈਲੰਜ ਕਰਦਾ ਜਿੱਥੇ ਮਰਜ਼ੀ ਬੈਠ ਕੇ ਗੱਲਬਾਤ ਕਰ ਟੀਵੀ ਚੈਨਲ ਤੇ ਜੇ ਉਦਾਂ ਬਹਿ ਕੇ ਜਿੱਥੇ ਮਰਜ਼ੀ ਗੱਲ ਕਰ ਲੋ ਇਹ ਦੁੱਧ ਤੋਤੇ ਨਹੀਂ ਇਹਨਾਂ ਨੇ ਜੋ ਕੁਝ ਕੀਤਾ ਅੱਜ ਭੁਗਤਣਾ ਪੈ ਰਿਹਾ ਔਰ ਖੁਦ ਮੰਨੇ ਆ ਮੈਨੂੰ ਇੱਕ ਧਾਰਮਿਕ ਸਥਾਨ ਤੇ ਸੁਖਬੀਰ ਸਿੰਘ ਬਾਦਲ ਮਿਲਿਆ ਤੇ ਉਥੇ ਗੱਲਬਾਤ ਚੱਲੀ ਕਹਿਣ ਲੱਗਿਆ ਕਹਿੰਦੇ ਇਹ ਮੈਂ ਪੁਲਿਸ ਨੂੰ ਕਿਹਾ ਕਿਸੇ ਨਾਲ ਜਿਆਤੀ ਨਹੀਂ ਹੋਣੀ ਚਾਹੀਦੀ ਤੇ ਮੈਂ ਕਿਹਾ ਮੇਰੇ ਨਾਲ ਤਾਂ ਤੇਰੇ ਰਾਤ ਚ ਇੰਨੀਆਂ ਜਿਆਤੀਆਂ ਹੋਈਆਂ ਐਨੇ ਥਾਵਾਂ ਤੇ ਉਹ ਕਹਿੰਦਾ ਉਹ ਤਾਂ ਮੈਂ ਮੁਕਾਦਮੇ ਪਵਾਉਂਦਾ ਸੀ ਤੁਹਾਡੇ ਤੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤੁਸੀਂ ਸਾਡਾ ਸਮਰਥਨ ਨਹੀਂ ਕਰਦੇ ਤੁਸੀਂ ਸਾਡੇ ਕਹਿ ਤੇ ਡੇਰੇ ਵਾਲੇ ਦਾ ਵਿਰੋਧ ਕਰਨੋਂ ਨਹੀਂ ਹਟਦੇ ਕਹਿੰਦਾ ਉਹ ਤਾਂ ਮੈਂ ਪਵਾਏ ਸੀ ਮੁਕਾਦਮੇ ਮੇਰੇ ਨਾਲ ਜਿੱਥੇ ਮਰਜੀ ਸੁਖਵੀਰ ਸਿੰਘ ਬਾਦਲ ਨੂੰ ਬਿਠਾ ਲਿਓ ਮੈਂ ਹਰ ਗੱਲ ਦਾ ਜਵਾਬ ਦਊ ਬਿਕਰਮ ਸਿੰਘ ਮਜੀਠੀਆ ਨੂੰ ਬਿਠਾ ਲਿਓ ਜਵਾਬ ਦਊਂਗਾ ਆੜੇ ਟੋਕੜ ਬੋਜੇ ਇਹਨਾਂ ਦਾ ਮੈਂ ਜਵਾਬ ਨਹੀਂ ਦਿੰਦਾ ਵੀ ਜਿਹੜੇ ਐਵੇਂ ਚਪੜੀ ਝਾੜਾ ਜਿਹੜੇ ਅੰਨੇ ਭਗਤ ਆ ਜਿਹੜੀਆਂ ਭੇਡਾਂ ਨੇ ਉਹਨਾਂ ਨੂੰ ਮੈਂ ਜਵਾਬ ਨਹੀਂ ਦਿੰਦਾ ਪਰ ਅੱਜ ਇਹਨਾਂ ਨੂੰ ਆਪਣਾ ਕੀਤਾ ਭੁਗਤਣਾ ਪੈ ਰਿਹਾ ਸੋ ਸੰਗਤ ਨੂੰ ਮੈਂ ਬੇਨਤੀ ਕਰਦਾ ਤੇ ਮੌਜੂਦਾ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਨਾ ਕਿ ਜੋ ਹੈਗਾ ਉਹ ਕੀਤਾ ਜਾਵੇ ਵਾਅਦਾ ਤੁਸੀਂ ਵੀ ਨਾ ਕਰਿਓ ਨਹੀਂ ਤੇ ਦਿਨ ਤੁਹਾਨੂੰ ਵੀ ਭੁਗਤਨੇ ਪੈਣੇ ਆ ਜੇ ਤੁਸੀਂ ਵਾਅਦਾ ਕਰੋਗੇ ਇਹ ਦਿਨ ਗਾਂ ਗਾਂ ਜਿਹੜੇ ਤੁਸੀਂ ਵੀ ਜਿਹੜਾ ਉਹਨਾਂ ਬੀਜਿਆ ਉਹ ਅੱਡ ਰਹੇ ਆ ਜਿਹੜਾ ਤੁਸੀਂ ਬੀਜੋਗੇ ਉਹ ਤੁਹਾਨੂੰ ਢੜਣਾ ਪੈਣਾ ਸੋ ਸੰਗਤਾਂ ਨੂੰ ਸੁਚੇਤ ਧੋਣ ਦੀ ਲੋੜ ਆ ਭੁੱਲਾਂ ਚੁੱਕਾਂ ਦੀ ਖਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ